ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਦੇਸ਼ ਇੱਕ ਵਕਤ ਦੀ ਛੱਡੇਗਾ ਰੋਟੀ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ ਤੁਹਾਡੀ।
ਚਰਨਜੀਤ ਜੀ, ਕਿਸਾਨਾਂ ਤੇ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਪਿਛਲੇ ਲਗਭਗ ਦਸ ਸਾਢੇ ਦਸ ਮਹੀਨਿਆਂ ਤੋਂ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਵੱਲੋਂ ਇੱਕ ਸੰਘਰਸ਼ ਸ਼ੁਰੂ ਕੀਤਾ ਹੋਇਆ ਤੇ ਉਹਨਾਂ ਨੇ ਪਿਛਲੇ ਦਿਨੀ ਸੰਘਰਸ਼ ਨੂੰ ਤੇਜ਼ ਕੀਤਾ, ਜਿੱਥੇ ਇੱਕ ਪਾਸੇ ਸ਼ੰਭੂ ਬਾਰਡਰ ਤੋਂ ਕਿਸਾਨ ਦਿੱਲੀ ਕੂਚ ਕਰ ਰਹੇ ਨੇ ਤਾਂ ਦੂਜੇ ਪਾਸੇ ਖਨੌਰੀ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਜਿਨ੍ਹਾਂ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ। ਤੇ ਅਸੀਂ ਜਾਣਨਾ ਚਾਹਾਂਗੇ ਵੀ ਕਿ ਉਹਨਾਂ ਦੇ ਹਾਲਾਤ ਕਿਹੋ ਜਿਹੇ ਨੇ ਤੇ ਕੀ ਤੁਹਾਨੂੰ ਲੱਗਦਾ ਹੈ ਜਿਹੋ ਜਿਹੇ ਹਾਲਾਤ ਬਣ ਰਹੇ ਨੇ ਉੱਥੇ ਤਾਂ ਇਹ ਸੰਘਰਸ਼ ਕੋਈ ਨਵਾਂ ਮੋੜਾ ਜਿਹੜਾ ਹੈਗਾ ਲੈ ਸਕਦਾ?
ਦੇਖੋ, ਉਂਝ ਤਾਂ ਚੌਦਾਂ ਫਰਵਰੀ ਤੋਂ ਹੀ ਸ਼ੰਭੂ ਤੇ ਖਨੌਰੀ ਬਾਰਡਰ ਤੇ ਇਹਨਾਂ ਦਾ ਪ੍ਰੋਟੈਸਟ ਚੱਲ ਰਿਹਾ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਐਸਕੇਐਮ ਨਾਨ ਪੋਲੀਟੀਕਲ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਔਰ ਅਲੱਗ-ਅਲੱਗ ਪੜਾਵਾਂ ਵਿੱਚ ਦੀ ਹੁੰਦਾ ਹੋਇਆ ਹੁਣ ਜਿਹੜਾ ਹੈਗਾ ਉਹ ਕਾਫੀ ਭਖਿਆ ਹੋਇਆ ਪਿਛਲੇ ਦਿਨਾਂ ਦਾ, ਕਿਉਂਕਿ ਇਹਨਾਂ ਧਿਰਾਂ ਨੇ ਛੇ ਦਸੰਬਰ ਨੂੰ ਜਿਹੜਾ ਦਿੱਲੀ ਕੂਚ ਦਾ ਫੈਸਲਾ ਕੀਤਾ ਸੀਗਾ।
ਜੀ,
ਦਿੱਲੀ ਕੂਚ ਦੇ ਫੈਸਲੇ ਦੇ ਤਹਿਤ ਹੀ ਇਹਨਾਂ ਨੇ ਨਾਲੋਂ ਨਾਲ ਵੇਟ ਕੀਤੀ ਸੀ ਕਿ ਸੈਂਟਰ ਗਵਰਨਮੈਂਟ, ਪੰਜਾਬ ਸਰਕਾਰ ਜਾਂ ਹਰਿਆਣਾ ਸਰਕਾਰ ਕਿਸੇ ਕਿਸਮ ਦਾ ਕੋਈ ਗੱਲਬਾਤ ਦਾ ਸੱਦਾ ਦਿੰਦੀ ਹੈ ਜਾਂ ਨਹੀਂ।
ਜੀ ਜੀ।
ਇਹਨਾਂ ਨੇ ਇੱਕ ਇੱਕ ਦਿਨ ਦੇ ਗੈਪ ਦੇ ਨਾਲ ਦੋ ਵਾਰ ਜਥੇ ਭੇਜੇ। ਜਥਿਆਂ ਨੂੰ ਜਿਹੜਾ ਹੈਗਾ ਉੱਥੇ ਹੀ ਸ਼ੰਭੂ ਬਾਰਡਰ ਤੇ ਰੋਕਿਆ ਗਿਆ, ਅੱਥਰੂ ਗੈਸ ਦੇ ਗੋਲੇ ਹੋਏ, ਕਿਸਾਨ ਜ਼ਖਮੀ ਹੋਏ, ਹੋਰ ਉੱਥੇ ਜਿਹੜਾ ਮਾਹੌਲ ਹੈ ਜਿਹੜਾ ਟੈਂਸ ਹੋਇਆ ਤੇ ਫਿਰ ਇਹਨਾਂ ਨੇ ਗੈਪ ਪਾ ਲਿਆ।
ਜੀ।
ਨਹੀਂ ਤਾਂ ਇਹ ਸੀ ਕਿ ਇੱਕ ਦਿਨਾਂ ਬਾਅਦ ਇੱਕ ਦਿਨ ਬਾਅਦ ਭੇਜਾਂਗੇ ਅਸੀਂ, ਤਾਂ ਅੱਜ ਬਣਦਾ ਸੀ ਭੇਜਣਾ, ਪਰ ਇਹਨਾਂ ਨੇ ਕਿਹਾ ਸੀ ਕਿ ਅਸੀਂ ਆਪਣੀ ਮੀਟਿੰਗ ਕਰਾਂਗੇ, ਅਗਲੀ ਰਣਨੀਤੀ ਤੈਅ ਕਰਾਂਗੇ, ਜਿਹਦੇ ਤਹਿਤ ਇਹਨਾਂ ਨੇ ਤਕਰੀਬਨ ਤੀਹ ਪੈਂਤੀ ਮਿੰਟ ਪਹਿਲਾਂ ਹੀ ਇਹ ਡਿਸਾਈਡ ਕੀਤਾ ਹੈ ਕਿ ਹੁਣ ਜਿਹੜਾ ਤੀਜਾ ਜਥਾ ਹੈਗਾ ਦਿੱਲੀ ਵੱਲ ਉਹ ਚੌਦਾਂ ਦਸੰਬਰ ਨੂੰ ਕੂਚ ਕਰੇਗਾ।
ਜੀ, ਜੀ।
ਜਿਹੜੀ ਗੱਲ ਤੁਸੀਂ ਕੀਤੀ ਹੈ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਬਾਰੇ, ਉਹ ਅੱਜ ਲਾਈਮਲਾਈਟ ਦੇ ਵਿੱਚ ਆਈ ਹੈਗੀ, ਕਿਉਂਕਿ ਪੰਦਰਾਂ ਦਿਨਾਂ ਤੋਂ ਉਹ ਮਰਨ ਵਰਤ ਤੇ ਖਨੌਰੀ ਬਾਰਡਰ ਤੇ ਬੈਠੇ ਨੇ।
ਜੀ,
ਆਫਟਰ ਆਲ ਤੁਹਾਡੀ ਬਾਡੀ ਹੈ, ਜਦੋਂ ਤੁਸੀਂ ਇਨਟੇਕ ਨਹੀਂ ਲੈਂਦੇ ਤਾਂ ਨੈਚੁਰਲੀ ਹੌਲੀ ਹੌਲੀ ਇੱਕ ਉਹਨਾਂ ਦਾ ਬਜ਼ੁਰਗ ਸਰੀਰ ਹੈ, ਬਿਰਧ ਅਵਸਥਾ ਹੈ, ਇਸ ਅਵਸਥਾ ਦੇ ਵਿੱਚ ਅਗਰ ਤੁਸੀਂ ਇਨਟੇਕ ਨਹੀਂ ਲੈਂਦੇ ਤਾਂ ਜ਼ਿਆਦਾ ਟਾਈਮ ਤੁਸੀਂ ਰਿਵਾਈਵ ਹੈ ਜਿਹੜਾ ਉਹ ਨਹੀਂ ਕਰ ਪਾਉਂਦੇ।
ਜੀ, ਬਿਲਕੁਲ।
ਸੋ ਡਾਕਟਰਾਂ ਨੂੰ ਵੀ ਅੱਜ ਪ੍ਰਸ਼ਾਸਨ ਨੇ ਭੇਜਿਆ ਸੀਗਾ ਤੇ ਉਹਨਾਂ ਦਾ ਚੈੱਕਅਪ ਵੀ ਕੀਤਾ ਹੈ। ਚੈੱਕਅਪ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦਾ ਤਕਰੀਬਨ ਗਿਆਰਾਂ ਕਿਲੋ weight ਹੈ ਜਿਹੜਾ ਘਟ ਗਿਆ, ਉਹਨਾਂ ਦਾ ਬੀਪੀ ਔਰ ਸ਼ੂਗਰ ਹੈ ਉਹ ਫਲਕਚੁਏਟ ਕਰ ਰਹੀ ਹੈਗੀ ਹੈ।
ਜੀ।
ਤੇ ਡਾਕਟਰਾਂ ਨੇ ਕਿਹਾ ਕਿ ਬਿਲਕੁਲ ਐਮਰਜੈਂਸੀ ਤਰ੍ਹਾਂ ਕਿਸੇ ਵੇਲੇ ਵੀ ਬਣ ਸਕਦੀ ਹੈਗੀ, ਇਸ ਤਰ੍ਹਾਂ ਦੇ ਹਾਲਾਤ ਹੈ ਜਿਹੜੇ ਬਣੇ ਹੋਏ ਨੇ।
ਜੀ।
ਸੋ ਪ੍ਰਸ਼ਾਸਨ ਨੇ ਕੱਲ ਵੀ ਉੱਥੇ ਡੀਆਈਜੀ ਮਨਦੀਪ ਸਿੰਘ ਹੈ ਪਟਿਆਲੇ ਤੋਂ, ਉਹਨਾਂ ਨੇ ਕੱਲ ਵੀ ਉੱਥੇ ਖਨੌਰੀ ਬਾਰਡਰ ਤੇ ਗਏ ਸੀ। ਉਹਨਾਂ ਦੀਆਂ ਕੋਸ਼ਿਸ਼ਾਂ ਕਿ ਕੱਲ ਨੂੰ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਜਾਂ ਪੀਨ ਮੀਨ ਹੋ ਜਾਂਦੀ ਹੈਗੀ ਹੈ ਤਾਂ ਉਹਦੇ ਨਾਲ ਸਰਕਾਰ ਨੂੰ ਇਸ ਸਿਰ ਇੱਕ ਵੱਡੀ ਗੱਲ ਆ ਜਾਏਗੀ।
ਜੀ।
ਕਿਉਂਕਿ ਵੈਸੇ ਤਾਂ ਦੇਖੋ ਜਦੋਂ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਹੈਗਾ, ਠੀਕ ਹੈ, ਨੋ ਡਾਊਟ ਕਿ ਤੁਸੀਂ ਇੱਕ ਕਿਸਾਨੀ ਦੇ ਇਸ਼ੂ ਤੇ ਲੜ ਰਹੇ ਹੈਗੇ ਹੋ, ਤਾਂ ਤੁਸੀਂ ਇਹ ਵੀ ਦੇਖਣਾ ਹੁੰਦਾ ਜਥੇਬੰਦੀਆਂ ਨੇ, ਚਾਹੇ ਉਹਨਾਂ ਦੀ ਜਿਹੜੀ ਐਸਕੇਐਮ ਨਾਨ ਪੋਲੀਟੀਕਲ ਹੈ ਉਹਨਾਂ ਦੇ ਆਗੂਆਂ ਨੇ, ਕਿ ਜੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠਦੇ ਤਾਂ ਇੱਕ ਤਰ੍ਹਾਂ ਇਹ ਕਹਿੰਦੇ ਕਿ ਜਿਹੜੇ ਬਜ਼ੁਰਗ ਹੁੰਦੇ ਤੁਹਾਡੀ ਪਾਰਟੀ ਦਾ, ਤੁਹਾਡੀ ਜਥੇਬੰਦੀ ਦਾ ਇੱਕ ਸਰਮਾਇਆ ਹੁੰਦੇ ਆ, ਉਹਨੂੰ ਸੰਭਾਲ ਕੇ ਰੱਖਣਾ ਤੁਹਾਡੀ ਇੱਕ ਡਿਊਟੀ ਬਣ ਜਾਂਦੀ ਹੈ, ਇੱਕ ਅਖਲਾਕੀ ਮੋਰਲ ਡਿਊਟੀ ਬਣ ਜਾਂਦੀ ਹੈਗੀ ਹੈ।
ਬਿਲਕੁਲ।
ਸੋ ਉਸ ਐਂਗਲ ਤੋਂ ਵੀ ਦੇਖੀਏ ਤਾਂ ਮਾਨਵੀ ਐਂਗਲ ਤੋਂ ਵੀ ਲੱਗਦਾ ਕਿ ਉਹਨਾਂ ਨੂੰ ਇਸ ਪਾਸੇ ਇਸ ਵਰਤ ਦੇ ਵਿੱਚ ਉਤਾਰਿਆ ਨਹੀਂ ਜਾਣਾ ਚਾਹੀਦਾ ਸੀ। ਪਰ ਖੁਦ ਡੱਲੇਵਾਲ ਇੱਛੁਕ ਸੀ, ਜਿਵੇਂ ਉਹਨਾਂ ਨੇ ਆਪਣੀ ਜਾਇਦਾਦ ਆਪਣੇ ਬੱਚਿਆਂ ਦੇ ਨਾਂ ਲਵਾਉਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਬਜਿੱਦ ਸੀ, ਪਰ ਫਿਰ ਵੀ ਉਹ ਇੱਕ ਕੋਸ਼ਿਸ਼ ਹੋਣੀ ਚਾਹੀਦੀ ਸੀ ਉਹਨਾਂ ਧਿਰ ਵੱਲੋਂ ਕਿ ਉਹ ਖੁਦ ਹੀ ਇਸ ਤੇ ਨਾ ਬਿਠਾਏ, ਉਹਦੇ ਕੋਈ ਅਲਟਰਨੇਟਿਵ ਦੇਖਿਆ ਜਾ ਸਕਦਾ ਸੀ।
ਜੀ। ਜੀ।
ਦੂਸਰਾ, ਸਰਕਾਰ ਦੀ ਡਿਊਟੀ ਆ ਜਾਂਦੀ ਹੈ ਇਹੋ ਜਿਹੇ ਮੌਕਿਆਂ ਤੇ ਕਿ ਸਰਕਾਰਾਂ ਨੂੰ ਚਾਹੀਦਾ ਕਿ ਕੋਈ ਕੱਲ ਨੂੰ ਕੋਈ ਵੱਡਾ ਇੰਸੀਡੈਂਟ ਹੋਵੇ ਉੱਥੇ ਤੇ ਮਾਹੌਲ ਹੈ ਜਿਹੜਾ ਉਹ ਤੂਲ ਫੜੇ, ਉਸ ਤੋਂ ਪਹਿਲਾਂ ਹੀ ਜਿਹੜਾ ਉਹਨਾਂ ਨਾਲ ਗੱਲਬਾਤ ਦਾ ਰਾਹ ਖੁੱਲ੍ਹਣਾ ਚਾਹੀਦਾ ਸੀ।
ਜੀ।
ਪੰਜਾਬ ਸਰਕਾਰ ਨੇ ਤਾਂ ਕੋਈ ਗੱਲਬਾਤ, ਕਿਉਂਕਿ ਪੰਜਾਬ ਸਰਕਾਰ ਤਾਂ ਇਹ ਪੱਲਾ ਝਾੜ ਲੈਂਦੀ ਹੈ ਕਿ ਸਾਡੇ ਨਾਲ ਸੰਬੰਧਿਤ ਇਸ਼ੂ ਨਹੀਂ, ਉਹਨਾਂ ਦੇ ਇਸ਼ੂ ਹੈ ਜਿਹੜੇ ਸੈਂਟਰ ਸਰਕਾਰ ਨਾਲ ਹੈ, ਪਰ ਤੁਹਾਡੀ ਉਹ ਹਦੂਦ ਦੇ ਵਿੱਚ ਬੈਠੇ ਨੇ, ਕੱਲ ਨੂੰ ਇੱਥੇ ਕੋਈ ਗੱਲ ਵਾਪਰਦੀ ਹੈ ਤਾਂ ਗੱਲ ਹੈ ਜਿਹੜੀ ਉਹ ਪੰਜਾਬ ਸਰਕਾਰ ਸਰਕਾਰ ਤੇ ਵੀ ਮੇਨਲੀ ਆਏਗੀ, ਕਿਉਂਕਿ ਤੁਹਾਡੀ ਯੂ ਦੇ ਅੰਦਰ ਹੈ ਉਹ ਜਿਹੜਾ ਪ੍ਰੋਟੈਸਟ ਚੱਲ ਰਿਹਾ ਹੈਗਾ ਜਾਂ ਜਿਹੜੀ ਘਟਨਾ ਸੰਭਾਵੀ ਹੈ ਕੋਈ।
ਬਿਲਕੁਲ। ਜੀ। ਬਿਲਕੁਲ।
ਸੋ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਸੀ। ਹਰਿਆਣਾ ਸਰਕਾਰ ਜਿਹੜੀ ਡਾਇਰੈਕਟ ਇਨਵੋਲਵ ਹੈ, ਨਾਲ ਬੈਠੀ, ਜਿਹਨੇ ਰਾਹ ਰੋਕੇ ਹੋਏ ਨੇ, ਉਹ ਕਹਿ ਰਹੀ ਹੈ ਜੀ ਕਿ ਦਿੱਲੀ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ ਅਜੇ ਤੱਕ ਪਰਮਿਸ਼ਨ ਨਹੀਂ ਦਿੱਤੀ।
ਜੀ।
ਨਾਇਬ ਸਿੰਘ ਸੈਣੀ ਨੇ ਅੱਜ ਇੱਕ ਸਟੇਟਮੈਂਟ ਜ਼ਰੂਰ ਦਿੱਤੀ ਹੈ, ਉਹਨੇ ਇਹਨੂੰ ਇੱਕ ਪੋਲੀਟੀਕਲ ਕਲਰ ਦਿੱਤਾ। ਉਹ ਕਹਿੰਦਾ ਜੀ ਇਹਦਾ ਸਾਰਾ ਕੁਝ ਕਰਨ ਕਰਾਉਣ ਵਾਲੇ ਕਾਂਗਰਸ ਵਾਲੇ ਨੇ, ਕਾਂਗਰਸ ਇਹਨੂੰ ਸਿਆਸਤ ਕਰ ਰਹੀ ਹੈ ਇਸ ਇਸ਼ੂ ਤੇ।
ਜੀ।
ਭਾਰਤ ਸਰਕਾਰ ਨੇ ਤੇ ਹਰਿਆਣਾ ਸਰਕਾਰ ਨੇ ਕਿਸਾਨਾਂ ਨੂੰ ਬਹੁਤ ਕੁਝ ਦਿੱਤਾ ਹੈਗਾ, ਐਮਐਸਪੀ ਦਾ ਵਾਧਾ ਜਿਹੜਾ ਹਰ ਸਾਲ ਕੀਤਾ ਜਾ ਰਿਹਾ ਹੈਗਾ।
ਜੀ।
ਸੋ ਕੁੱਲ ਮਿਲਾ ਕੇ ਆਤਿਸ਼ ਇਹ ਹੈ ਕਿ ਬੜੀ ਨਾਜ਼ੁਕ ਪੋਜੀਸ਼ਨ ਇਸ ਵੇਲੇ ਖਨੌਰੀ ਬਾਰਡਰ ਤੇ ਬਣੀ ਹੋਈ ਹੈ। ਇਸ ਨੂੰ ਲੈ ਕੇ ਜ਼ਰੂਰ ਸੋਚਣਾ ਚਾਹੀਦਾ ਭਾਰਤ ਸਰਕਾਰ ਨੂੰ ਵੀ ਘੱਟੋ ਘੱਟ ਇੱਕ ਇੱਕ ਜਾਨ ਬੜੀ ਜਿਹੜੀ ਕੀਮਤੀ ਹੁੰਦੀ ਹੈ, ਖਾਸ ਕਰਕੇ ਇਸ ਕਿਸਮ ਦਾ ਨੇਤਾ ਜਿਹਨੇ ਸਾਰੀ ਉਮਰ ਆਪਣੀ ਇਸ ਪਾਸੇ ਲਾਈ ਹੋਵੇ, ਉਹਨਾਂ ਦੀ ਜਥੇਬੰਦੀਆਂ ਨੂੰ ਵੀ ਸੋਚਣਾ ਚਾਹੀਦਾ।
ਜੀ, ਬਿਲਕੁਲ।
ਉਸ ਤੋਂ ਵੱਧ ਕੇ ਸਰਕਾਰਾਂ ਨੂੰ ਜਾਂ ਅਥਾਰਟੀਆਂ ਨੂੰ ਸੋਚਣਾ ਚਾਹੀਦਾ ਕਿ ਕੱਲ ਨੂੰ ਕੋਈ ਇਦਾਂ ਦਾ ਕੋਈ ਨੁਕਸਾਨ ਨਾ ਹੋਵੇ। ਡੱਲੇਵਾਲ ਸਾਹਿਬ ਦਾ ਇਹ ਵੀ ਆਪਾਂ ਨੂੰ ਪਤਾ ਹੈ ਕਿ ਉਹਨਾਂ ਦਾ ਇਹ ਪਹਿਲਾ ਮਰਨ ਵਰਤ ਨਹੀਂ, ਉਹ ਦੋ ਹਜ਼ਾਰ ਅਠਾਰਾਂ ਤੋਂ ਹਰ ਸਾਲ ਕਿਸੇ ਨਾ ਕਿਸੇ ਇਸ਼ੂ ਤੇ ਮਰਨ ਵਰਤ ਰੱਖਦੇ ਆ ਰਹੇ ਨੇ।
ਜੀ।
ਸਿਰਫ ਇੱਕ ਦੋ ਹਜ਼ਾਰ ਵੀਹ ਵਾਲਾ ਸਾਲ ਸੀ ਆਤਿਸ਼, ਜਦੋਂ ਕਰੋਨਾ ਦਾ ਪੀਰੀਅਡ ਸੀ, ਉਹ ਸਾਲ ਸੁੱਕਾ ਨਿਕਲਿਆ, ਅਦਰਵਾਈਜ਼ ਉਹ ਛੇ ਸਾਲ ਤੋਂ ਲਗਾਤਾਰ ਉਹਨਾਂ ਦਾ ਛੇਵਾਂ ਮਰਨ ਵਰਤ ਹੈ ਇਹ, ਹੈਨਾ।
ਜੀ।
ਇਸ਼ੂ ਵੱਡਾ ਹੈਗਾ, ਮਿਸ਼ਨ ਵੱਡਾ ਲੈ ਕੇ ਚੱਲੇ ਨੇ ਕਿ ਅਸੀਂ ਫਸਲਾਂ ਤੇ ਜਿਹੜੀ ਐਮਐਸਪੀ ਦਿੱਤੀ ਜਾਂਦੀ ਹੈ ਸਰਕਾਰ ਵੱਲੋਂ, ਤੋਂ ਲੀਗਲ ਗਰੰਟੀ ਹੈ ਜਿਹੜੀ ਉਹ ਲੈਣੀ ਹੈਗੀ ਹੈ।
ਜੀ।
ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਆ ਕਿ ਦਿੱਲੀ ਮੋਰਚੇ ਦੇ ਵਿੱਚ ਸਾਡੇ ਕੋਲ ਇੰਨੀ ਸਟਰੈਂਥ ਸੀਗੀ, ਜੇ ਅਸੀਂ ਉਦੋਂ ਇਹ ਗੱਲ, ਚਾਹੇ ਉਦੋਂ ਤਿੰਨ ਖੇਤੀ ਕਾਨੂੰਨਾਂ ਦਾ ਵੱਡਾ ਇਸ਼ੂ ਸੀ, ਉਦੋਂ ਆਪਣੀ ਇਹ ਗੱਲ ਨਹੀਂ ਮਨਵਾ ਸਕੇ, ਤਾਂ ਹੁਣ ਅਸੀਂ ਤਾਕਤ ਸਾਡੀ ਬਹੁਤ ਛੋਟੀ ਹੈਗੀ ਹੈ।
ਜੀ, ਬਿਲਕੁਲ।
ਸ਼ੰਭੂ ਔਰ ਖਨੌਰੀ ਤੇ ਉਸ ਕਿਸਮ ਦਾ ਰਿਸਪੌਂਸ ਨਹੀਂ ਹੈਗਾ ਜਿਸ ਤਰ੍ਹਾਂ ਦਾ ਚਾਹੀਦਾ ਸੀ। ਵੱਡਾ ਪ੍ਰੋਗਰਾਮ ਉਲੀਕ ਲਿਆ ਹੈਗਾ ਹਨਾ, ਹੁਣ ਉਸ ਨੂੰ ਸਮੇਟਣਾ ਵੀ ਕਈ ਵਾਰੀ ਔਖਾ ਹੋ ਜਾਂਦਾ ਹੈਗਾ। ਸੋ ਅੱਜ ਦੋ ਪ੍ਰੈਸ ਕਾਨਫਰੰਸਾਂ ਉੱਥੇ ਆਤਿਸ਼ ਨਾਲੋਂ ਨਾਲ ਹੋਈਆਂ ਵੀ ਨੇ। ਇੱਕ ਹੋਈ ਹੈ ਸ਼ੰਭੂ ਤੇ, ਉਹਨਾਂ ਨੇ ਕਿਹਾ ਕਿ ਅਸੀਂ ਚੌਦਾਂ ਦਸੰਬਰ ਤੋਂ ਦੁਬਾਰੇ ਜਾਵਾਂਗੇ, ਕਿਉਂਕਿ ਸਥਿਤੀ ਤਾਂ ਦੇਖੋ ਜਦੋਂ ਪੰਜਾਬੀਆਂ ਦਾ ਇੱਕ ਨੇਚਰ ਵੀ ਹੈ, ਅਸੀਂ ਨੀਰਸ ਚੀਜ਼ ਨੂੰ ਨਾ ਉਹ ਤੇ ਰਿਐਕਟ ਨਹੀਂ ਕਰਦੇ ਨੀਰਸ ਚੀਜ਼ ਤੇ, ਹਨਾ।
ਜੀ, ਜੀ, ਬਿਲਕੁਲ।
ਸਾਨੂੰ ਲੱਗਦਾ ਕਿ ਜਦੋਂ ਵੱਡੀ ਕੋਈ ਚੀਜ਼ ਹੋ ਜਾਂਦੀ ਹੈ ਜਾਂ ਰਿਪਰੈਸ਼ਨ ਹੋ ਜਾਂਦਾ ਹੈ, ਉਦੋਂ ਅਸੀਂ ਮੈਦਾਨ 'ਚ ਕੁੱਦਦੇ ਹਾਂ, ਫਿਰ ਸਾਨੂੰ ਹਮਦਰਦੀ ਵੀ ਹੁੰਦੀ ਹੈ, ਹਨਾ।
ਜੀ। ਜਿਵੇਂ ਅੱਜ ਵੀ ਉੱਥੇ ਵੱਡੀ ਗਿਣਤੀ 'ਚ ਲੋਕ ਪਹੁੰਚ ਰਹੇ ਨੇ।
ਲੋਕ ਪਹੁੰਚੇ ਨੇ, ਜਿਵੇਂ ਆਪਾਂ ਦੇਖ ਰਹੇ ਹਾਂ ਕਿ ਡੱਲੇਵਾਲ ਦੇ ਪਿੰਡ ਵੀ ਅੱਜ ਉੱਥੇ ਜਿਹੜੀ ਸਮੂਹਿਕ ਭੁੱਖ ਹੜਤਾਲ ਕੀਤੀ ਹੈ, ਜਾਂ ਅੱਜ ਖਨੌਰੀ ਤੇ ਸ਼ੰਭੂ ਦੇ ਵਿੱਚ ਜਿਹੜੀ ਉਹਨਾਂ ਨੇ ਕੀਤੀ ਹੈ, ਟੋਟਲ ਸਾਰਿਆਂ ਨੇ ਸਮੂਹਿਕ ਭੁੱਖ ਹੜਤਾਲ ਵੀ ਕੀਤੀ ਵੀ ਹੈ ਨਾਲੋਂ ਨਾਲ, ਤਾਂ ਕਿ ਇਸ ਮਸਲੇ ਨੂੰ ਭਖਾਇਆ ਜਾ ਸਕੇ।
ਜੀ,
ਜਿਹੜਾ ਹੁਣ ਅਸਲ 'ਚ ਕੀ ਹੈ ਕਿ ਨਾ, ਦੋ ਚੀਜ਼ਾਂ ਹੋ ਗਈਆਂ ਇੱਕੋ ਟਾਈਮ ਤੇ।
ਜੀ,
ਇੱਕ ਟਾਈਮ ਇੱਕ ਹੋ ਗਿਆ ਦਿੱਲੀ ਕੂਚ, ਇੱਕ ਹੋ ਗਿਆ ਤੁਹਾਡਾ ਮਰਨ ਵਰਤ। ਤੁਹਾਡੇ ਕੋਲ ਜਿਹੜੀ ਤਾਕਤ ਹੈ ਉਹ ਤਾਂ ਉਨੀ ਹੈ, ਲਿਮਟਿਡ ਹੈਗੀ ਹੈ।
ਬਿਲਕੁਲ।
ਜਦੋਂ ਉਹ ਦੋ ਹਿੱਸਿਆਂ 'ਚ ਡਿਵਾਈਡ ਹੋ ਗਈ, ਫਿਰ ਉਹਦੀ ਸਟਰੈਂਥ ਹੈ ਜਿਹੜੀ ਹੋਰ ਘਟ ਜਾਂਦੀ ਹੈ।
ਜੀ,
ਸਾਨੂੰ ਘੱਟੋ ਘੱਟ ਜਦੋਂ ਇਸ ਤਰ੍ਹਾਂ ਦੇ ਮੌਕੇ ਹੁੰਦੇ ਆ, ਉਦੋਂ ਪ੍ਰੋਗਰਾਮ ਹੈ ਜਿਹੜਾ ਇੱਕ ਰੱਖਣਾ ਚਾਹੀਦਾ, ਉਹ ਤੇ ਹੀ ਫੋਕਸ ਕਰਨਾ ਚਾਹੀਦਾ ਫਿਰ, ਹਨਾ।
ਜੀ,
ਉਹ ਜਿਹੜਾ ਵੰਡਿਆ ਗਿਆ ਦੋ ਥਾਵਾਂ ਤੇ, ਉਹਦੇ ਨਾਲ ਵੀ ਜਿਹੜਾ ਨੁਕਸਾਨ ਹੁੰਦਾ ਇੱਕ ਤਰੀਕੇ ਨਾਲ। ਹੁਣ ਫੋਕਸ ਹੋ ਰਿਹਾ, ਹੁਣ ਦਿੱਲੀ ਕੂਚ ਫੋਕਸ ਹੋ ਰਿਹਾ ਸੀ ਪਹਿਲਾਂ, ਉਧਰੋਂ ਡਾਈਵਰਟ ਹੋ ਕੇ ਧਿਆਨ ਹੁਣ ਖਨੌਰੀ ਬਾਰਡਰ ਤੇ ਚਲਾ ਗਿਆ, ਕਿਉਂਕਿ ਡੱਲੇਵਾਲ ਦੀ ਸਿਹਤ ਹੈ ਜਿਹੜੀ ਉਹ ਵਿਗੜ ਗਈ।
ਜੀ, ਬਿਲਕੁਲ।
ਇਸੇ ਕਰਕੇ ਅੱਜ ਉਹਨਾਂ ਨੇ ਇਸ ਚੀਜ਼ ਨੂੰ ਹਾਈਲਾਈਟ ਕਰਨ ਦੇ ਲਈ ਸਾਰਿਆਂ ਨੇ ਇੱਕ ਦਿਨ ਦਾ ਜਿਹੜਾ ਇੱਕ ਪ੍ਰੋਟੈਸਟ ਦੇ ਵਿੱਚ ਜਿਹੜਾ ਭੁੱਖ ਹੜਤਾਲ ਹੈ ਜਿਹੜੀ ਸਾਰੇ ਮੋਰਚੇ ਤੇ ਜਿੰਨੇ ਕਿਸਾਨ ਆਏ ਉਹਨਾਂ ਨੇ ਕੀਤੀ ਹੈ। ਇਸ ਤਰ੍ਹਾਂ ਉਹਨਾਂ ਦਾ ਪਿੰਡ ਹੈ ਜਿਹੜਾ ਡੱਲੇਵਾਲ, ਉਥੋਂ ਦੇ ਲੋਕਾਂ ਨੇ ਵੀ ਭੁੱਖ ਹੜਤਾਲ ਕੀਤੀ ਹੈਗੀ ਹੈ। ਸੋ ਇਸ ਤਰ੍ਹਾਂ ਦਾ ਪ੍ਰੋਗਰਾਮ ਉੱਥੇ ਅੱਜ ਦੀ ਜਿਹੜੀ ਅਪਡੇਟ ਹੈਗੀ ਹੈ। ਔਰ ਇਹਦੇ ਨਾਲ ਹੀ ਆਤਿਸ਼ ਜਿਹੜੀ ਇੱਕ ਵੱਡੀ ਗੱਲ ਉਹਨਾਂ ਨੇ ਕਹੀ ਹੈਗੀ ਹੈ, ਉਹਨਾਂ ਨੇ ਇਹ ਕਿਹਾ ਹੈ ਉੱਥੇ ਜਿਹੜੇ ਐਸਕੇਐਮ ਦੇ ਖਨੌਰੀ ਬਾਰਡਰ ਤੇ ਸੀ, ਉਹਨਾਂ ਨੇ ਕਿਹਾ ਕਿ ਇਸ ਚੀਜ਼ ਦੀ ਹਮਾਇਤ ਦੇ ਲਈ, ਡੱਲੇਵਾਲ ਦੀ ਹਮਾਇਤ ਦੇ ਲਈ, ਕਿਸਾਨੀ ਸੰਘਰਸ਼ ਦੀ ਹਮਾਇਤ ਦੇ ਲਈ ਸਮੁੱਚੇ ਦੇਸ਼ ਦੇ ਕਿਸਾਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਬਾਰਾਂ ਦਸੰਬਰ ਨੂੰ ਸ਼ਾਮ ਦਾ ਖਾਣਾ ਉਹਦਾ ਵਰਤ ਰੱਖਣਾ ਪਏ ਕਲੀ ਆਪਾਂ, ਇੱਕ ਡੰਗ ਦੀ ਰੋਟੀ ਉਹ ਨਾ ਖਾਣ।
ਜੀ, ਜੀ, ਬਿਲਕੁਲ।
ਇਸ ਤਰ੍ਹਾਂ ਦਾ ਸੱਦਾ ਜਿਹੜਾ ਉਹ ਖਨੌਰੀ ਦੇ ਜਿਹੜੀ ਸਟੇਜ ਹੈ ਉੱਥੋਂ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਦਿੱਤਾ ਹੈਗਾ ਕਿ ਸਾਰੇ ਦੇਸ਼, ਉਹ ਤਾਂ ਇਹ ਵੀ ਕਹਿੰਦੇ ਨੇ ਕਿ ਇਕੱਲੇ ਕਿਸਾਨ ਨਹੀਂ, ਇਹ ਮਸਲਾ ਸਾਰੇ ਲੋਕਾਂ ਨਾਲ ਜੁੜਿਆ ਹੈ, ਇਕੱਲੇ ਕਿਸਾਨ ਹੀ ਨਹੀਂ, ਸਾਰੇ ਲੋਕ, ਸਾਰੇ ਤਬਕੇ ਸਮਾਜ ਦੇ ਹੈ ਜਿਹੜੇ ਉਹ ਇੱਕ ਦਿਨ ਦੀ ਜਿਹੜੀ ਇੱਕ ਡੰਗ ਦੀ ਰੋਟੀ ਹੈ ਜਿਹੜੀ ਉਹਨੂੰ ਛੱਡਣ।
ਜੀ। ਚਰਨਜੀਤ ਜੀ, ਜਿਵੇਂ ਤੁਸੀਂ ਹੁਣੇ ਜ਼ਿਕਰ ਕੀਤਾ ਵੀ ਕਿ ਖਨੌਰੀ ਬਾਰਡਰ ਦਾ ਇਹ ਸੱਦਾ ਹੈ ਕਿ ਬਾਰਾਂ ਦਸੰਬਰ ਨੂੰ ਇੱਕ ਡੰਗ ਦੀ ਰੋਟੀ ਛੱਡੀ ਜਾਵੇ, ਕਿ ਤੁਹਾਨੂੰ ਲੱਗਦਾ ਹੈ ਵੀ ਕਿ ਇਹ ਚੀਜ਼ ਮੁਮਕਿਨ ਹੈਗੀ ਹੈ ਵੀ ਕਿ ਇੱਕ ਸੱਦੇ ਤੇ ਸਾਰਾ ਦੇਸ਼ ਜਿਹੜਾ ਹੈਗਾ ਇੱਕ ਡੰਗ ਦੀ ਰੋਟੀ ਛੱਡ ਸਕੇ?
ਦੇਖੋ ਆਦਰਸ਼, ਦੇ ਵਿੱਚ ਦੋ ਗੱਲਾਂ ਹੈਗੀਆਂ। ਇੱਕ ਤਾਂ ਇਹ ਹੁੰਦਾ ਕਿ ਮਾਹੌਲ ਦੀ ਗੱਲ ਹੁੰਦੀ ਹੈ ਕਿ ਤੁਸੀਂ ਮਾਹੌਲ ਕਿਸ ਕਿਸਮ ਦਾ ਹੈਗਾ।
ਜੀ
ਦੂਸਰਾ ਹੁੰਦਾ ਕਿ ਤੁਸੀਂ ਜਿਹੜਾ ਸੱਦਾ ਦੇਣ ਵਾਲਾ ਹੈ, ਉਹਦਾ ਜਿਹੜਾ ਕੱਦ ਬੁੱਤ ਹੈ, ਉਹਦੀ ਜਿਹੜੀ ਹਸਤੀ ਹੈ, ਉਹ ਕਿੱਡੀ ਵੱਡੀ ਹੈਗੀ ਹੈ।
ਜੀ
ਦੋਨਾਂ ਗੱਲਾਂ ਤੇ ਮੈਟਰ ਕਰਦਾ ਹੈ। ਤੀਸਰਾ ਹੁੰਦਾ ਹੈ ਕਿ ਤੁਹਾਡਾ ਕ੍ਰਾਈਸਿਸ ਕਿੱਡਾ ਵੱਡਾ ਹੈਗਾ। ਨੋ ਡਾਊਟ ਕਿਸਾਨੀ ਦਾ ਕ੍ਰਾਈਸਿਸ ਹੈਗਾ ਸੀ, ਜਦੋਂ ਖੇਤੀ ਕਾਨੂੰਨ ਵਾਪਸ ਲਏ ਉਦੋਂ ਬਹੁਤ ਵੱਡਾ ਕ੍ਰਾਈਸਿਸ ਉੱਭਰ ਕੇ ਆਇਆ ਸੀਗਾ ਕਿ ਫੌਰੀ ਲੱਗਦਾ ਸੀ ਕਿ ਸਭ ਤਬਕਿਆਂ ਨੂੰ ਇੱਕ ਤਰ੍ਹਾਂ ਦੀ ਮਾਰ ਪਈ ਪਏਗੀ।
ਜੀ
ਜਿਵੇਂ ਆਜ਼ਾਦੀ ਦਾ ਅੰਦੋਲਨ ਸੀ, ਹਨਾ, ਇੱਕ ਬਹੁਤ ਵੱਡਾ ਜੋਸ਼ ਸੀ, ਸਾਰੇ ਜਨੂਨ ਸੀ ਸਾਰੇ ਲੋਕਾਂ ਦੇ ਵਿੱਚ, ਸਾਰਿਆਂ ਨੇ ਕਾਮਨਲੀ ਉਹ ਮੂਵਮੈਂਟ ਹੈ ਜਿਹੜੀ ਲੜੀ ਹੈ, ਉਹਦੇ ਵਿੱਚ ਜਿਹੜਾ ਵੀ ਸੱਦਾ ਦਿੱਤਾ ਜਾਂਦਾ ਸੀ ਉਹ ਪੂਰ ਚੜ੍ਹਦਾ ਸੀਗਾ।
ਜੀ।
ਠੀਕ ਹੈ, ਇਸ ਤਰ੍ਹਾਂ ਪੰਜਾਬੀ ਸੂਬੇ ਦਾ ਮੋਰਚਾ ਲੱਗਿਆ ਸੀਗਾ ਜਦੋਂ, ਤੇ ਉਦੋਂ ਵੀ ਮਾਸਟਰ ਤਾਰਾ ਸਿੰਘ ਹੋਰਾਂ ਨੇ ਜਿਹੜੀ ਭੁੱਖ ਹੜਤਾਲ ਰੱਖੀ ਸੀ ਅੜਤਾਲੀ ਦਿਨ ਦੀ, ਤਾਂ ਉਦੋਂ ਵੀ ਤਕਰੀਬਨ ਸਾਰੇ ਲੋਕ ਆ ਜਿਹੜੇ ਤੁਰ ਪੈਂਦੇ ਸੀ। ਇੱਕ ਸਮਾਂ ਇਹ ਵੀ ਸੀ ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਕੋਈ ਸੱਦਾ ਦਿੰਦਾ ਹੁੰਦਾ ਸੀ ਕਿ ਧਰਮ ਯੁੱਧ ਮੋਰਚਾ ਲਾਉਣਾ, ਪੰਜਾਬ ਦੇ ਇਸ਼ੂ ਤੇ ਮੋਰਚਾ ਲਾਉਣਾ, ਤਾਂ ਹਰ ਲੋਕ ਆਪਣਾ ਇਖਲਾਕੀ ਫਰਜ਼ ਸਮਝਦੇ ਸੀ, ਘਰ ਘਰ ਦਾ ਬੰਦਾ ਚੱਕ ਕੇ ਝੋਲੇ ਆਪਣੇ ਮੋਰਚੇ 'ਚ ਤੁਰ ਪੈਂਦਾ ਸੀ।
ਜੀ ਬਿਲਕੁਲ।
ਹਜ਼ਾਰਾਂ ਲੋਕ ਜਿਹੜੀਆਂ ਜੇਲ੍ਹਾਂ ਦੇ ਵਿੱਚ ਚਲੇ ਜਾਂਦੇ ਸੀ। ਇੱਕ ਮਾਹੌਲ ਹੁੰਦਾ, ਵਕਤ ਦੀ ਗੱਲ ਹੁੰਦੀ ਹੈ, ਉਹ ਮਾਹੌਲ ਉਸ ਮੋਮੈਂਟਮ ਦੇ ਵਿੱਚ ਲੋਕ ਆ ਜਿਹੜੇ ਜਾਂਦੇ ਨੇ, ਤਾਂ ਉਹ ਤੁਹਾਨੂੰ ਅੰਦਰ ਚਿਨਗ ਲੱਗਦੀ ਹੈ ਉਸ ਚੀਜ਼ ਦੀ, ਹੈ ਨਾ।
ਜੀ
ਤੇ ਇਸੇ ਕਰਕੇ ਚਾਹੇ ਪੰਜਾਬੀ ਸੂਬਾ ਮੋਰਚਾ ਜਾਂ ਦੂਜੇ ਮੋਰਚੇ ਲੱਗੇ ਹੋਣ ਜਾਂ ਦੂਜੀਆਂ ਐਜੀਟੇਸ਼ਨਾਂ ਹੋਣ ਜਾਂ ਦਿੱਲੀ ਵਾਲੀ ਐਜੀਟੇਸ਼ਨ ਸੀ, ਉਦੋਂ ਦੇਖੋ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਜਿਹੜੇ ਸਟੂਡੈਂਟ ਸੀ ਉਹ ਇੰਡੀਪੈਂਡੈਂਟਲੀ ਜਿਹੜੇ ਟੂ ਵੀਲਰਾਂ ਤੇ ਉੱਥੇ ਦਿੱਲੀ ਜਿਹੜੇ ਚਲੇ ਗਏ ਸੀ। ਉਹ ਇੱਕ ਜਜ਼ਬਾ ਸੀ, ਇੱਕ ਜਨੂਨ ਸੀ ਉਸ ਟਾਈਮ ਦਾ।
ਜੀ ਬਿਲਕੁਲ।
ਉਹ ਜਿਹੜਾ ਮਾਹੌਲ ਹੈ ਉਹਨਾਂ ਨੂੰ ਇੱਕ ਕੁਰੇਦ ਰਿਹਾ ਸੀ ਕਿ ਇੱਕ ਆਉਣ ਦੇ ਲਈ, ਹੈ ਨਾ।
ਜੀ
ਸੋ ਹੁਣ ਇਸ ਕਿਸਮ ਦੀ ਮੂਵਮੈਂਟ ਹੈ ਜਿਹੜੀ ਉਹ ਨਹੀਂ ਹੈਗੀ ਹੈ, ਹਨਾ।
ਜੀ
ਜਾਂ ਆਪਾਂ ਕਹਿ ਲਈਏ ਜਿਸ ਟਾਈਮ ਤੁਹਾਡੇ ਕ੍ਰਾਈਸਿਸ ਸੀਗਾ, ਫੂਡ ਕ੍ਰਾਈਸਿਸ ਸੀ ਇੰਡੀਆ ਦੇ ਵਿੱਚ, ਜਦੋਂ ਲਾਲ ਬਹਾਦਰ ਸ਼ਾਸਤਰੀ ਪ੍ਰਾਈਮ ਮਿਨਿਸਟਰ ਸੀ, ਜਿਨ੍ਹਾਂ ਨੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਵੀ ਦਿੱਤਾ, ਤਾਂ ਉਹਨਾਂ ਨੇ ਵੀ ਇੱਕ ਵਾਰ ਲਾਲ ਬਹਾਦਰ ਸ਼ਾਸਤਰੀ ਨੇ ਵੀ ਸੱਦਾ ਦਿੱਤਾ ਸੀ ਪੂਰੇ ਮੁਲਕ ਨੂੰ ਕਿ ਤੁਸੀਂ ਹਫ਼ਤੇ ਦੇ ਵਿੱਚ ਇੱਕ ਦਿਨ ਜਿਹੜਾ ਇੱਕ ਡੰਗ ਦੀ ਰੋਟੀ ਦਾ ਸੈਕਰੀਫਾਈਸ ਕਰੋ, ਕਿਉਂਕਿ ਉਸ ਟਾਈਮ ਅਨਾਜ ਦਾ ਸੰਕਟ ਸੀ ਤੇ ਅਮਰੀਕਾ ਜਿਹੜਾ, ਅਸੀਂ ਅਮਰੀਕਾ ਤੋਂ ਹੀ ਅਨਾਜ ਲੈਂਦੇ ਸੀ, ਅਮਰੀਕਾ ਉਹਨਾਂ ਟਾਈਮਾਂ ਦੇ ਵਿੱਚ ਸਾਨੂੰ ਅੱਖਾਂ ਦਿਖਾ ਰਿਹਾ ਸੀ ਉੱਨੀ ਸੌ ਪੈਂਹਠ ਵਾਲੀ ਜੰਗ ਦੇ ਵਿੱਚ ਨੂੰ ਲੈ ਕੇ।
ਬਿਲਕੁਲ। ਜੀ ਬਿਲਕੁਲ।
ਤਾਂ ਅਸੀਂ ਕਿਹਾ ਸੀ ਕਿ ਲਾਲ ਬਹਾਦਰ ਸ਼ਾਸਤਰੀ ਤਾਂ ਇਹ ਕਿਹਾ ਸੀ ਕਿ ਅਸੀਂ ਜਿਹੜਾ ਹੈ ਵਿਦੇਸ਼ਾਂ ਅੱਗੇ ਹੱਥ ਨਹੀਂ ਅੱਡਾਂਗੇ। ਉਹਨਾਂ ਨੇ ਸੱਦਾ ਵੀ ਦਿੱਤਾ ਸੀ ਕਿ ਪੂਰਾ ਮੁਲਕ ਹੈ ਜਿਹੜਾ ਝੋਨੇ ਤੇ ਫੋਕਸ ਕਰੇ, ਕਣਕ ਤੇ ਫੋਕਸ ਕਰੇ, ਵੱਧ ਤੋਂ ਵੱਧ ਉਗਾਵੇ। ਈਵਨ ਸਿੰਬੋਲਿਕਲੀ ਉਹਨਾਂ ਨੇ ਆਪਣੀ ਜਨਪਥ ਤੇ ਜਿੱਥੇ ਉਹਨਾਂ ਦਾ ਬੰਗਲਾ ਸੀ ਆਤਿਸ਼, ਉੱਥੇ ਵੀ ਉਹਨਾਂ ਨੇ ਹਲ ਚਲਾਇਆ ਸੀਗਾ ਬਾਹਰ ਉਹਦੇ, ਤੇ ਉਹਨਾਂ ਨੇ ਕਣਕ ਦੀ ਬਿਜਾਂਦ ਕੀਤੀ ਤਾਂ ਕਿ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਜਾ ਸਕੇ।
ਜੀ
ਤਾਂ ਉਹਨਾਂ ਦੀ ਗੱਲ ਉਦੋਂ ਇੱਕ ਕ੍ਰਾਈਸਿਸ ਬਣਿਆ ਹੋਇਆ ਸੀ ਸਮੁੱਚੇ ਮੁਲਕ ਦੇ ਵਿੱਚ, ਇੱਕ ਉਹ ਹਸਤੀ ਵੱਡੇ ਸੀ, ਪ੍ਰਾਈਮ ਮਿਨਿਸਟਰ ਸੀ, ਉਹਨਾਂ ਦਾ ਸੱਦਾ ਦੇਣਾ, ਉਹ ਖੁਦ ਮਾਡਲ ਬਣ ਕੇ ਅੱਗੇ ਆਏ, ਤਾਂ ਲੋਕਾਂ ਨੇ ਉਹ ਗੱਲ ਨੂੰ ਸਵੀਕਾਰ ਵੀ ਕੀਤਾ।
ਜੀ ਬਿਲਕੁਲ। ਜੀ
ਪਰ ਹੁਣ ਜਦੋਂ ਅਸੀਂ ਕਹਿੰਦੇ ਕਿ ਪੂਰਾ ਮੁਲਕ ਹੈ ਜਿਹੜਾ, ਪੂਰਾ ਦੇਸ਼ ਹੈ ਜਿਹੜਾ ਇੱਕ ਵਕਤ ਦੀ ਰੋਟੀ ਛੱਡੇ, ਠੀਕ ਹੈ ਤੁਹਾਡਾ ਇਸ਼ੂ ਠੀਕ ਹੋ ਸਕਦਾ ਹੈਗਾ, ਪਰ ਉਹ ਕਰੰਟ ਹੈ ਜਿਹੜਾ, ਉਹ ਮਾਹੌਲ ਹੈ, ਉਹ ਇਸ ਵੇਲੇ ਮੈਨੂੰ ਲੱਗਦਾ ਨਹੀਂ ਕਿ ਵੀ ਉਸ ਤਰ੍ਹਾਂ ਦਾ ਹੈਗਾ ਕਿ ਸਾਰਾ ਬਾਕੀ ਪਤਾ ਲੱਗ ਜਾਏਗਾ। ਜਦੋਂ ਅਸੀਂ ਇਸ ਤਰ੍ਹਾਂ ਦਾ ਕਹਿੰਦੇ ਤਾਂ ਤੁਹਾਡੇ ਜਿਹੜੀ ਸੱਤਾਧਾਰੀਏ ਹੁੰਦੇ ਨੇ ਉਹ ਵੀ ਦੇਖਦੇ ਨੇ ਕਿ ਤੁਹਾਡੇ ਸੱਦੇ ਨੂੰ ਲੋਕਾਂ ਨੇ ਕਿੰਨਾ ਕੁ ਕਬੂਲ ਕੀਤਾ, ਜਿੰਨਾ ਕੁ ਲੋਕਾਂ ਨੇ ਰਿਸਪੌਂਡ ਕੀਤਾ ਉਹ ਤੋਂ ਅੰਦਾਜ਼ਾ ਲਾਉਂਦੇ ਕਿ ਤੁਹਾਡੀ ਗੱਲ ਕਿੰਨੀ ਕੁ ਮੰਨੀ ਜਾ ਰਹੀ ਹੈ।
ਬਿਲਕੁਲ। ਜੀ।
ਸੋ ਜਦੋਂ ਅਸੀਂ ਕੋਈ ਵੀ ਸੱਦਾ ਨਾ ਚਾਹੇ, ਇਹਨਾਂ ਨੇ ਇੱਕ ਸਿੰਬੋਲਿਕਲੀ ਕਿਹਾ ਕਿ ਉਹਦੇ ਨਾਲ ਚਲੋ ਡੱਲੇਵਾਲ ਸਾਹਿਬ ਦੀ ਇੱਕ ਸਿਹਤ ਦਾ ਮਸਲਾ ਹੈਗਾ, ਉਹਨਾਂ ਨੂੰ ਹਮਾਇਤ ਜਤਾਉਣ ਦੀ ਵੀ ਗੱਲ ਹੋ ਸਕਦੀ ਹੈ, ਉਹਨਾਂ ਨੂੰ ਹਮਦਰਦੀ ਜਤਾਉਣ ਦੀ ਵੀ ਗੱਲ ਹੋ ਸਕਦੀ ਹੈ, ਪਰ ਗੱਲ ਕੁੱਲ ਮਿਲਾ ਕੇ ਇਹ ਆਤਿਸ਼ ਮਾੜੀ ਹੈਗੀ ਹੈ ਕਿ ਜੇ ਇੱਕ ਬੰਦਾ ਮਰਨ ਵਰਤ ਤੇ ਬੈਠਾ, ਸਭ ਤੋਂ ਪਹਿਲਾਂ ਉਹਦੀ ਜ਼ਿੰਦਗੀ ਹੈ ਜਿਹੜੀ ਉਹ ਪਿਆਰੀ ਹੋਣੀ ਚਾਹੀਦੀ ਹੈ।
ਜੀ ਚਰਨਜੀਤ ਜੀ, ਇਹ ਤਾਂ ਗੱਲ ਕਿਸਾਨੀ ਦੀ ਸੀਗੀ ਤੇ ਨਾਲ ਹੀ ਆਪਾਂ ਗੱਲ ਸਿਆਸਤ ਦੀ ਵੀ ਕਰ ਲਈਏ, ਕਿਉਂਕਿ ਪੰਜਾਬ 'ਚ ਨਗਰ ਨਿਗਮ ਤੇ ਨਗਰ ਕੌਂਸਲ ਚੋਣਾਂ ਦਾ ਮਾਹੌਲ ਚੱਲ ਰਿਹਾ, ਨਾਮਜ਼ਦਗੀਆਂ ਦਾਖਲ ਕੀਤੀਆਂ ਜਾ ਰਹੀਆਂ ਨੇ ਤੇ ਦੋ ਦਿਨਾਂ ਦਾ ਸਮਾਂ ਵਿਚਕਾਰ ਰਹਿ ਗਿਆ ਤੇ ਨਾਲ ਨਾਲ ਸਾਰੀ ਸਿਆਸੀ ਪਾਰਟੀਆਂ ਆਪੋ ਆਪਣੇ ਉਮੀਦਵਾਰਾਂ ਦੇ ਐਲਾਨ ਵੀ ਕਰਨ ਲੱਗੀ ਹੋਈ ਹੈ। ਤਾਂ ਅਸੀਂ ਜਾਣਨਾ ਚਾਹਾਂਗੇ ਇਸ ਸਮੇਂ ਪੰਜਾਬ 'ਚ ਕਿਹੋ ਜਿਹਾ ਮਾਹੌਲ ਚੱਲ ਰਿਹਾ ਹੈ ਤੇ ਰਾਜਨੀਤਿਕ ਪਾਰਟੀਆਂ ਦੀ ਕੀ ਕਾਰਗੁਜ਼ਾਰੀ ਰਹਿ ਰਹੀ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਸਾਂਝੀ ਕਰੋ।
ਦੇਖੋ, ਮਾਹੌਲ ਤਾਂ ਇੱਕਦਮ ਹੀ ਆਤਿਸ਼ ਪੂਰਾ ਗਰਮਾ ਗਿਆ।
ਜੀ।
ਬਾਘੇ ਪੁਰਾਣੇ ਘਟਨਾ ਹੋਈ ਹੈ, ਉਹ ਕਹਿੰਦੇ ਸਾਨੂੰ ਕਾਗਜ਼ ਦਾਖਲ ਨਹੀਂ ਦਿੰਦੇ ਕਰਨ ਦਿੰਦੇ ਅਕਾਲੀ ਦਲ ਵਾਲੇ ਕਹਿੰਦੇ, ਤੇ ਉਹਨਾਂ ਨੇ ਉੱਥੇ ਧਰਨਾ ਲਾ ਦਿੱਤਾ ਹੈਗਾ। ਆਪਸ ਦੇ ਵਿੱਚ ਤੂੰ ਤੂੰ ਮੈਂ ਤੇ ਝੜਪਾਂ ਵੀ ਹੋਈਆਂ ਨੇ। ਸੋ ਇਹ ਤਰਤਾਲੀ ਨਗਰ ਕੌਂਸਲਾਂ ਨੇ ਤੇ ਪੰਜ ਕਾਰਪੋਰੇਸ਼ਨਾਂ ਨੇ ਤੇ ਬਾਕੀ ਕੁਝ ਉਣਾਹਠ ਹੈ ਉਹ ਵਾਰਡ ਨੇ ਅਲੱਗ-ਅਲੱਗ ਕੌਂਸਲਾਂ ਤੇ ਕਾਰਪੋਰੇਸ਼ਨ ਜਿੱਥੇ ਬਾਈ ਇਲੈਕਸ਼ਨ ਹੋਣੀ ਹੈ।
ਜੀ।
ਸੋ ਮਾਹੌਲ ਤਾਂ ਆਉਣ ਵਾਲੇ ਦਿਨਾਂ 'ਚ ਬਹੁਤ ਹੋਰ ਭਖੇਗਾ, ਕਿਉਂਕਿ ਅਚਨਚੇਤੀ ਹੋ ਰਹੀਆਂ ਨੇ। ਇੱਕ ਤਾਂ ਚਲੋ ਇਹ ਤਾਂ ਇਹ ਤਾਂ ਪਤਾ ਹੀ ਸੀ ਕਿ ਉਹ ਹੋਣੀਆਂ ਹੈਗੀਆਂ ਨੇ, ਅਚਨਚੇਤ ਐਲਾਨ ਹੁੰਦਾ ਤੇ ਬਹੁਤ ਥੋੜਾ ਸਮਾਂ ਮਿਲਦਾ ਹੈਗਾ।
ਜੀ। ਜੀ।
ਇਲੈਕਸ਼ਨ ਕਮਿਸ਼ਨ ਐਲਾਨ ਕਰਦਾ, ਨਾਲ ਦੀ ਨਾਲ ਸੈਕੰਡ ਡੇ ਤੋਂ ਜਿਹੜੀ ਨੋਮੀਨੇਸ਼ਨ ਹੈ ਉਹ ਪ੍ਰੋਸੈਸ ਸ਼ੁਰੂ ਹੋ ਜਾਂਦਾ ਨੌ ਤਰੀਕ ਨੂੰ।
ਬਿਲਕੁਲ।
ਅੱਜ ਦਸ ਤਰੀਕ ਹੋ ਗਈ ਤੇ ਬਚੇ ਨੇ ਸਾਡੇ ਕੋਲ ਦੋ ਦਿਨ, ਤੇ ਦੋ ਦਿਨਾਂ 'ਚ ਬਹੁਤ ਖਲਾਰਾ ਪੈਣਾ ਹੈ।
ਜੀ। ਜੀ।
ਜਿਸ ਤਰ੍ਹਾਂ ਸਭ ਤੋਂ ਵੱਡਾ ਮਸਲਾ ਪੰਚਾਇਤੀ ਚੋਣਾਂ 'ਚ ਆਇਆ ਸੀ, ਉਹ ਸੀਗਾ ਐਨਓਸੀ ਦਾ। ਹੁਣ ਐਨਓਸੀ ਜਿੰਨੇ ਵੀ ਚਾਹਵਾਨ ਲੜਨੇ ਵਾਲੇ ਚੋਣ ਲੜਨ ਦੇ ਚਾਹਵਾਨ ਨੇ, ਉਹਨਾਂ ਨੂੰ ਐਨਓਸੀ ਚਾਹੀਦੀ ਹੋਏਗੀ, ਤਾਂ ਇੰਨੇ ਥੋੜੇ ਟਾਈਮ ਦੇ ਵਿੱਚ ਕੀ ਅਧਿਕਾਰੀ ਦੇ ਪਾਉਣਗੇ?
ਜੀ।
ਤਾਂ ਜੇ ਇੱਕ ਨੂੰ ਇੱਕ ਦਿਨ ਦਾ ਅੜਿੱਕਾ ਪੈਗਾ ਤਾਂ ਉਹ ਖੁੰਝ ਜਾਏਗਾ।
ਬਿਲਕੁਲ।
ਇਸ ਕਰਕੇ ਉਸ ਜਿਸ ਤਰ੍ਹਾਂ ਪੰਚਾਇਤੀ ਚੋਣਾਂ 'ਚ ਰੌਲੇ ਰੱਪੇ ਪਏ ਸੀ, ਉਸ ਤਰ੍ਹਾਂ ਦੀ ਪੋਸੀਬਿਲਿਟੀ ਹੈਗੀ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਵੀ ਐਨਓਸੀ ਨੂੰ ਲੈ ਕੇ ਜਿਹੜੀਆਂ ਆਪੋਜੀਸ਼ਨ ਹੈ ਉਹ ਇਤਰਾਜ਼ ਖੜੇ ਕਰ ਸਕਦੀਆਂ ਹੈਗੀਆਂ ਨੇ।
ਜੀ।
ਬਾਕੀ ਪੋਲੀਟੀਕਲ ਪਾਰਟੀਆਂ ਨੇ ਆਪੋ ਆਪਣੀ ਜਿਹੜੀ ਕੱਲ੍ਹ ਤੋਂ ਹੀ ਜਿਹੜੇ ਮੀਟਿੰਗਾਂ ਦਾ ਦੌਰ ਹੈ ਜਿਹੜਾ ਚੱਲ ਰਿਹਾ ਸੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਅੱਜ ਮੀਟਿੰਗ ਕੀਤੀ ਹੈਗੀ ਹੈ, ਸਕਰੀਨਿੰਗ ਕਮੇਟੀਆਂ ਦੇ ਆਏ ਨੇ, ਇੱਕ ਉਹ ਜਗਦੀਸ਼ ਰਾਜਾ ਨੇ ਐਕਸ ਮੇਅਰ ਨੇ ਜਲੰਧਰ ਦੇ, ਉਹ ਵੀ ਉਹਨਾਂ ਨੇ ਪਾਰਟੀ 'ਚ ਸ਼ਾਮਲ ਕਰਾਏ ਨੇ।
ਜੀ।
ਸੋ ਸਾਰੀਆਂ ਪਾਰਟੀਆਂ ਇੱਕੋ ਟਾਈਮ ਜੁਟ ਗਈਆਂ ਹੈਗੀਆਂ ਨੇ ਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਜਲਦੀ ਤੋਂ ਜਲਦੀ ਆਪਣੇ ਉਮੀਦਵਾਰ ਹੈ ਜਿਹੜੀ ਡਿਕਲੇਅਰ ਕੀਤੀ ਕਰੀਏ।
ਜੀ।
ਜਿਸ ਤਰ੍ਹਾਂ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਨੇ ਉੱਥੇ ਸੈਂਤੀ ਉਮੀਦਵਾਰ ਹੈ ਜਿਹੜੇ ਲੁਧਿਆਣਾ ਨਗਰ ਨਿਗਮ ਦੇ ਐਲਾਨ ਤੇ ਸੀ।
ਜੀ।
ਭਾਜਪਾ ਨੇ ਅੱਜ ਮੀਟਿੰਗ ਕੀਤੀ ਸੀ ਜਿਹਦੇ ਵਿੱਚ ਜਾਖੜ ਸਾਹਿਬ ਅੱਜ ਫੇਰ ਨਹੀਂ ਗਏ, ਉਹਨਾਂ ਨੇ ਪਟਿਆਲਾ ਦੇ ਉਮੀਦਵਾਰ ਹੈ ਜਿਹੜੇ ਸੱਠ ਦੇ ਕਰੀਬ ਹੈ ਜਿਹੜੇ ਉਹ ਐਲਾਨ ਦਿੱਤੇ ਨੇ।
ਜੀ ਬਿਲਕੁਲ।
ਇਸ ਤਰ੍ਹਾਂ ਕਾਂਗਰਸ ਨੇ ਜਿਹੜੇ ਹੈਗੇ ਨੇ ਤਰੇਹਠ ਉਮੀਦਵਾਰ ਹੈ ਜਿਹੜੇ ਉਹ ਲੁਧਿਆਣਾ ਨਗਰ ਨਿਗਮ ਲਈ ਐਲਾਨੇ ਨੇ। ਸੋ ਆਮ ਆਦਮੀ ਪਾਰਟੀ ਨੇ ਕੱਲ੍ਹ ਦੀ ਅਮਨ ਅਰੋੜਾ ਦੀ ਅਗਵਾਈ ਦੇ ਵਿੱਚ ਕਈ ਮੀਟਿੰਗਾਂ ਹੋਈਆਂ ਨੇ ਤੇ ਅੱਜ ਮੁੱਖ ਮੰਤਰੀ ਮੀਟਿੰਗਾਂ ਖੁਦ ਲੈ ਰਹੇ ਨੇ, ਸੰਦੀਪ ਪਾਠਕ ਵੀ ਉੱਥੇ ਪਹੁੰਚੇ ਹੋਏ ਨੇ।
ਜੀ।
ਉਹਨਾਂ ਨੇ ਵੀ ਜਿਹੜੇ ਨਾਮ ਹੈ ਜਿਹੜੇ ਫਾਈਨਲ ਕਰਨੇ, ਹੋ ਸਕਦਾ ਅੱਜ ਸ਼ਾਮ ਤੱਕ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਵੀ ਸੂਚੀ ਕੋਈ ਨਾ ਕੋਈ ਬਾਹਰ ਨਿਕਲ ਕੇ ਆ ਜੇ।
ਜੀ।
ਸੋ ਇਹਨਾਂ ਚੋਣਾਂ ਦੇ ਵਿੱਚ, ਕਾਰਪੋਰੇਸ਼ਨ ਚੋਣਾਂ 'ਚ ਬੜੀ ਗਰਮਾ ਗਰਮੀ ਰਹਿਣੀ ਹੈਗੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਵੀ ਐਲਾਨ ਕੀਤਾ ਹੈ ਕਿ ਅਸੀਂ ਚੋਣਾਂ ਲੜਾਂਗੇ ਔਰ ਸਾਰੀਆਂ ਪਾਰਟੀਆਂ ਆਪਣੀ ਪਾਰਟੀ ਸਿੰਬਲ ਤੇ ਚੋਣਾਂ ਲੜ ਰਹੀਆਂ ਨੇ।
ਜੀ ਬਿਲਕੁਲ।
ਹੁਣ ਕਿਉਂਕਿ ਉੱਥੇ ਸੁਖਬੀਰ ਸਿੰਘ ਬਾਦਲ ਤੇ ਅਟੈਕ ਹੋਇਆ ਸੀਗਾ, ਹਮਲਾ ਹੋਇਆ ਸੀਗਾ ਆਪਣਾ ਤੁਹਾਡੇ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ, ਤਾਂ ਉਸ ਇਸ਼ੂ ਨੂੰ ਲੈ ਕੇ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨੂੰ ਲਾਅ ਐਂਡ ਆਰਡਰ the we issue ਚੱਕਣਗੀਆਂ।
ਜੀ।
ਸ਼੍ਰੋਮਣੀ ਅਕਾਲੀ ਦਲ ਨੇ ਤਾਂ ਚੱਕਿਆ ਹੀ ਹੋਇਆ, ਕਿਉਂਕਿ ਸ਼ਹਿਰੀ ਚੋਣਾਂ ਹੋ ਰਹੀਆਂ ਨੇ ਤੇ ਸ਼ਹਿਰੀ ਲੋਕਾਂ ਨੂੰ ਮੁਖਾਤਬ ਹੋਣ ਦੇ ਲਈ ਜਿਹੜੀਆਂ ਕਾਂਗਰਸ ਪਾਰਟੀ ਹੈ ਉਹ ਵੀ ਇਹ ਗੱਲ ਨੂੰ ਹਾਈਲਾਈਟ ਕਰੇਗੀ ਕਿ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਨਹੀਂ ਹੈਗੀ ਹੈ, ਔਰ ਜਿਹੜੀ ਰੂਲਿੰਗ ਪਾਰਟੀ ਹੈ ਉਹ ਕਹੇਗੀ ਕਿ ਜੀ ਅਸੀਂ ਡਿਵੈਲਪਮੈਂਟ ਬਹੁਤ ਕੀਤੀ ਹੈ।
ਬਿਲਕੁਲ। ਜੀ। ਬਿਲਕੁਲ।
ਸੋ ਰੂਲਿੰਗ ਨੇ ਡਿਵੈਲਪਮੈਂਟ ਦੇ ਨਾਂ ਤੇ ਵੋਟਾਂ ਮੰਗਣੀਆਂ ਨੇ ਤੇ ਆਪੋਜੀਸ਼ਨ ਹੈ ਜਿਹੜੀ ਉਹਨੇ ਤਿਆਰੀ ਖਿੱਚੀ ਹੋਈ ਹੈ ਕਿ ਜਿਹੜੇ ਵੀ ਅੱਠ ਨੌਂ ਦਿਨ ਸਾਨੂੰ ਪ੍ਰਚਾਰ ਲਈ ਮਿਲਣਗੇ ਉਹ 'ਚ ਮੈਕਸੀਮਮ ਸਾਰੇ, ਚਾਹੇ ਸ਼ਹਿਰ ਵੱਡੇ ਹੋਣ ਚਾਹੇ ਛੋਟੇ ਹੋਣ, ਉੱਥੇ ਅਸੀਂ ਲਾਅ ਐਂਡ ਆਰਡਰ ਦੇ ਮੁੱਦੇ ਨੂੰ ਉਭਾਰੀਏ ਤਾਂ ਕਿ ਸ਼ਹਿਰੀ ਲੋਕਾਂ ਦੀ ਵੋਟ ਅਸੀਂ ਹਾਸਲ ਕਰ ਸਕੀਏ।
ਜੀ।
ਸੋ ਦੇਖਦੇ ਹਾਂ ਕਿ ਇਹ ਪੈਂਤੜੇ ਦੇ ਵਿੱਚ ਕੌਣ ਸਫਲ ਰਹਿੰਦਾ ਤੇ ਕੌਣ ਅਸਫਲ ਰਹਿੰਦਾ।
ਜੀ, ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।